ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ ਭਰਾਵੋ, ਵਿਦਿਆਰਥੀਓ ਤੇ ਸਤਿਕਾਰਯੋਗ ਵਿਗਿਆਨੀ। ਅੱਜ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਲਾਈਵ ਪ੍ਰੋਗਰਾਮ ਵਿੱਚ ਜੋ ਇੱਕ ਫਲ ਵਿਗਿਆਨ ਵਿਭਾਗ ਦਾ ਜੋ ਬਾਗ ਹੈ ਜੀ, ਪੁਰਾਣਾ ਬਾਗ, ਉਹਦੇ ਵਿੱਚ ਅਸੀਂ ਪਹੁੰਚੇ ਹਾਂ। ਵਿਸ਼ੇਸ਼ ਕਰਕੇ ਅਸੀਂ ਜੋ ਗੱਲ ਕਰਨੀ ਹੈ, ਗੱਲ ਇਹ ਕਰਨੀ ਹੈ ਕਿਉਂਕਿ ਬਾਗਬਾਨਾਂ ਦੇ ਲਈ 50% ਤੋਂ ਵੱਧ ਰਕਬਾ ਜਿਹੜਾ ਪੰਜਾਬ ਦਾ, ਉਹ ਕਿੰਨੂ ਹੇਠਾਂ ਹੁੰਦਾ। ਕਿੰਨੂ ਦੀ ਤੁੜਾਈ ਵੇਲੇ ਕੁਝ ਜ਼ਰੂਰੀ ਨੁਕਤੇ ਅਸੀਂ ਤੁਹਾਡੇ ਨਾਲ ਸਾਂਝੇ ਕਰਨੇ ਨੇ, ਉਹ ਬਹੁਤ ਜ਼ਰੂਰੀ ਨੇ। ਇਸ ਸੰਦਰਭ 'ਚ ਅਸੀਂ ਡਾਕਟਰ ਗੁਰਤੇਜ ਸਿੰਘ, ਜੋ ਕਿ ਸੀਨੀਅਰ ਵਿਗਿਆਨੀ ਨੇ, ਫਲ ਵਿਗਿਆਨ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ, ਨਾਲ ਅਸੀਂ ਬਾਗ ਦੇ ਵਿੱਚ ਤੁੜਾਈ ਅਸੀਂ ਲਾਈਵ ਡੈਮੋ ਵੀ ਦੇਖਣੀ ਚਾਹੁੰਦੇ ਸੀ, ਨਾਲੇ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਸੀ। ਉਹਨਾਂ ਨਾਲ ਗੱਲ ਕਰਦੇ ਹਾਂ, ਤੁੜਾਈ ਵੇਲੇ ਅਸੀਂ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣੀਆਂ ਜੀ। ਡਾਕਟਰ ਗੁਰਤੇਜ, ਪਹਿਲਾਂ ਤਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ ਹੈ ਜੀ, ਤੁਸੀਂ ਸਾਡੇ ਪਾਠਕਾਂ ਦੇ ਮੁਖਾਤਬ ਹੋ ਰਹੇ ਹੋ।
Thank you.
ਨਵੇਂ ਸਾਲ ਦੀਆਂ ਤੁਹਾਨੂੰ ਵਧਾਈਆਂ ਜੀ, ਵਧਾਈਆਂ ਕਬੂਲ ਕਰੋ ਜੀ। ਡਾਕਟਰ ਸਾਹਿਬ, ਹੁਣ ਇਹ ਰੰਗ ਵੀ ਬਦਲ ਗਿਆ ਹੈ ਨਾ, ਜਿਵੇਂ ਆਪਾਂ ਕਿੰਨੂ ਦੀ ਗੱਲ ਕੀਤੀ, ਕਿੰਨੂ ਦੀ ਵਿਸ਼ੇਸ਼ ਫਸਲ ਹੈ ਪੰਜਾਬ ਦੇ ਲਈ, ਤੇ ਹੁਣ ਰੰਗ ਤਬਦੀਲੀ ਜਿਵੇਂ ਕਰ ਰਹੇ ਤੇ ਤੁੜਾਈ ਵੇਲੇ ਕੁਝ ਸਾਵਧਾਨੀਆਂ ਉਹ ਜ਼ਰੂਰੀ ਹੁੰਦੀਆਂ, ਜਿਵੇਂ ਤੁਸੀਂ ਗੱਲ ਕਰਦੇ ਸੀ, ਉਹਦੇ ਤੇ ਤੁਸੀਂ ਟਿੱਪਣੀ ਕਰੋ, ਜ਼ਿਆਦਾ ਵਧੀਆ ਲੱਗੇਗਾ ਜੀ।
ਦੇਖੋ, ਆਪਾਂ ਜਦੋਂ ਕਿੰਨੂ ਦੀ ਤੁੜਾਈ ਦੀ ਗੱਲ ਕਰਦੇ ਹਾਂ ਜਾਂ ਮੈਂ ਕਹਿ ਲਵਾਂ ਕਿ ਨਿੰਬੂ ਜਾਤੀ ਦੇ ਫਲਾਂ ਦੀ ਤੁੜਾਈ ਦੀ ਗੱਲ ਕਰਦੇ ਹਾਂ ਨਾ, ਸਾਡੇ ਮਨ 'ਚ ਇੱਕੋ ਹੈ ਕਿ ਆਮ ਤੌਰ ਤੇ ਅਸੀਂ ਜਦੋਂ ਫਲ ਹਰੇ ਤੋਂ ਪੀਲਾ ਰੰਗ ਫੜਦਾ ਹੈ, ਤਾਂ ਇਹ ਸਾਡੇ ਮਨ 'ਚ ਆ ਜਾਂਦਾ ਹੈ ਕਿ ਫਲ ਪੱਕਣਾ ਸ਼ੁਰੂ ਹੋ ਗਿਆ।
ਜੀ, ਬਿਲਕੁਲ। ਬਿਲਕੁਲ ਠੀਕ ਹੈ ਜੀ।
ਪਰ ਨਿੰਬੂ ਜਾਤੀ ਦੇ ਵਿੱਚ, ਖਾਸ ਕਰਕੇ ਕਿੰਨੂ ਦੇ ਵਿੱਚ, ਰੰਗ ਭਾਵੇਂ ਬਦਲ ਜਾਂਦਾ, ਸਮਝ ਲਓ ਵੀ 15 ਕੁ ਅਕਤੂਬਰ ਤੋਂ ਕਿੰਨੂ ਹਰੇ ਤੋਂ ਪੀਲਾ ਹੋਣਾ ਸ਼ੁਰੂ ਹੋ ਜਾਂਦਾ ਹੈ।
ਓਕੇ, ਠੀਕ ਹੈ ਜੀ।
ਤੇ ਉਸ ਤੋਂ ਅਸੀਂ ਅੰਦਾਜ਼ਾ ਲਗਾਉਣ ਲੱਗ ਜਾਂਦੇ ਹਾਂ ਕਿ ਸਾਡਾ ਕਿੰਨੂ ਪੱਕਣਾ ਸ਼ੁਰੂ ਹੋ ਗਿਆ।
ਠੀਕ ਹੈ ਜੀ।
ਤੇ ਇਹ 15 ਨਵੰਬਰ ਤੱਕ ਪੂਰਾ ਪੀਲਾ ਹੋ ਜਾਂਦਾ ਹੈ।
ਠੀਕ ਹੈ ਜੀ, ਬਿਲਕੁਲ।
ਪਰ ਹੁੰਦਾ ਕੀ ਹੈ ਜੀ ਕਿ ਰੰਗ ਤਾਂ ਪੀਲਾ ਹੋ ਗਿਆ, ਪਰ ਕਿੰਨੂ ਹਜੇ ਪੱਕਿਆ ਨਹੀਂ।
ਜੀ।
ਤੇ ਜਦੋਂ ਅਸੀਂ ਉਹਨੂੰ ਟੇਸਟ ਕਰਾਂਗੇ, ਖਾਵਾਂਗੇ, ਤਾਂ ਉਹਦੇ ਵਿੱਚ ਖਟਾਸ ਬਹੁਤ ਹੁੰਦੀ ਹੈ। ਤੇ ਕਈ ਵਾਰ ਤਾਂ ਲੋਕ ਯੂਨੀਵਰਸਿਟੀ ਨੂੰ ਫੋਨ ਵੀ ਕਰ ਦਿੰਦੇ ਆ ਕਿ ਜੀ ਤੁਹਾਡਾ ਫਰੂਟ ਤਾਂ ਕਿੰਨੂ ਪੱਕ ਗਿਆ, ਨਵੰਬਰ ਆ ਗਈ ਹੈ ਜੀ, ਪੀਲਾ ਹੋ ਗਿਆ ਜੀ, ਤੇ ਉਹ ਖੱਟਾ ਹੈ। ਡਾਕਟਰ ਸਾਹਿਬ, ਹੁੰਦਾ ਇਹਦੇ ਵਿੱਚ ਇਹ ਹੈ ਕਿ ਖਾਸ ਕਰਕੇ ਕਿੰਨੂ ਦੇ ਵਿੱਚ ਰੰਗ ਭਾਵੇਂ ਪੀਲਾ ਹੋ ਗਿਆ, ਪਰ ਇਹਦੇ ਵਿੱਚ ਜਿਹੜੀ ਮਿਠਾਸ ਤੇ ਖਟਾਸ ਦੀ ਮਿਕਦਾਰ ਹੈ, ਉਹ ਇੱਕ ਸਹੀ ਮਾਤਰਾ ਵਿੱਚ ਆਈ ਨਹੀਂ। ਜਿਵੇਂ ਅਸੀਂ ਕਹਿੰਦੇ ਹਾਂ ਤੁੜਾਈ ਵੇਲੇ 12 ਹਿੱਸੇ ਸਾਡੀ ਮਿਠਾਸ ਚਾਹੀਦੀ ਹੈ ਤੇ ਇੱਕ ਹਿੱਸਾ ਖਟਾਸ ਚਾਹੀਦੀ ਹੈ।
ਠੀਕ ਹੈ ਜੀ।
ਜਿਹਨੂੰ ਅਸੀਂ TSS ਤੇ ਐਸਿਡ ਰੇਸ਼ੋ ਕਹਿ ਦਿੰਦੇ ਹਾਂ।
ਬਿਲਕੁਲ ਠੀਕ ਹੈ ਜੀ।
ਇਹ ਬਣਦੀ ਨਹੀਂ ਉਦੋਂ ਨਵੰਬਰ ਦੇ ਵਿੱਚ। ਤੇ ਬਣਦੀ ਕਦੋਂ ਹੈ? ਜਾਂ ਤਾਂ ਸਾਡੇ ਕੋਲ ਇੱਕ ਜੰਤਰ ਹੈ ਜਿਹਨੂੰ ਰਿਫਰੈਕਟੋਮੀਟਰ ਕਹਿੰਦੇ ਆ ਅਸੀਂ, ਕਿ ਅਸੀਂ ਉਹ ਜੰਤਰ ਦੇ ਨਾਲ ਅਸੀਂ TSS ਮਿਣ ਲਈਏ।
ਠੀਕ ਹੈ ਜੀ।
ਜਦੋਂ ਸਾਡੀ 10 ਤੋਂ 11 TSS ਹੋ ਗਈ, ਮਿਠਾਸ, ਅਸੀਂ ਕਹਿ ਦਿੰਦੇ ਆ ਵੀ ਕਿੰਨੂ ਤੋੜਨ ਦੇ ਕਾਬਿਲ ਹੈ।
ਜਿਹੜੇ ਤੁਸੀਂ ਇਹ ਯੰਤਰ ਦੀ ਗੱਲ ਕਰਦੇ ਹੋ, ਕੀ ਇਹ ਈਜ਼ੀਲੀ ਅਵੇਲੇਬਲ ਹੈ ਸਾਡੇ ਆਮ ਬਾਗਬਾਨਾਂ ਕੋਲ? ਇਹ ਹੁੰਦਾ ਹੈ ਕਿ
ਇਹ ਬਹੁਤ ਵੱਡਾ ਜੰਤਰ ਨਹੀਂ, ਛੋਟਾ ਜਿਹਾ ਇੱਕ ਪੈਨਸਲ ਤੋਂ ਥੋੜਾ ਵੱਡਾ, ਜਿਵੇਂ ਆਪਾਂ ਕਹਿ ਦਈਏ ਜਿਵੇਂ ਇੱਕ ਸਕੈਚ ਪੈਨ ਹੁੰਦਾ ਹੈ, ਇੱਕ ਐਡਾ ਜੰਤਰ ਹੈ।
ਬਿਲਕੁਲ ਠੀਕ ਹੈ ਜੀ।
ਤੇ ਉਹ ਬਹੁਤ ਜ਼ਿਆਦਾ ਮਹਿੰਗਾ ਵੀ ਨਹੀਂ, 3500 4000 ਦਾ ਮਿਲ ਜਾਂਦਾ ਆਪਾਂ ਨੂੰ।
ਬਿਲਕੁਲ ਠੀਕ ਹੈ ਜੀ।
ਤੇ ਜਿਹੜੇ ਸੂਝਵਾਨ ਜਾਂ ਸਿਆਣੇ ਬਾਗਬਾਨ ਆ, ਉਹਨਾਂ ਨੇ ਕਈਆਂ ਨੇ ਰੱਖਿਆ ਵੀ ਹੋਇਆ ਹੈ।
ਠੀਕ ਹੈ ਜੀ।
ਪਰ ਮੈਂ ਸਮਝਦਾ ਕਿ ਇਸੇ ਕੰਮ ਨੂੰ ਸਾਡੀ ਯੂਨੀਵਰਸਿਟੀ ਬੈਠੀ ਹੈ। ਅਸੀਂ ਤਾਂ ਡਿਮਾਰਕੇਸ਼ਨ ਕਰਤੀ ਹੈ ਕਿ ਕਿੰਨੂ ਪੱਕਣ ਦਾ ਸਮਾਂ ਅੱਜ ਕੱਲ੍ਹ ਹੈ ਜੀ।
ਠੀਕ।
ਲੋਹੜੀ ਦੇ ਏੜ ਗੇੜ ਸਾਡਾ ਕਿੰਨੂ ਪੂਰਾ ਤਿਆਰ ਹੋ ਜਾਂਦਾ ਹੈ।
ਅੱਛਾ।
ਪਰ ਜੇ ਤੁਸੀਂ ਫੇਰ ਵੀ ਅਗੇਤ ਪਛੇਤ ਕਰਨੀ ਹੈ ਤਾਂ ਅਸੀਂ ਰਿਫਰੈਕਟੋਮੀਟਰ ਨਾਲ ਵੀ ਕਰ ਸਕਦੇ ਹਾਂ।
ਕਰ ਸਕਦੇ, ਬਿਲਕੁਲ ਠੀਕ ਹੈ।
ਦੂਜੀ ਡਾਕਟਰ ਸਾਹਿਬ ਮੈਂ ਗੱਲ ਤੋਰਦਾ ਕਿ ਪੀਲਾ ਤਾਂ ਇਹ ਹੋ ਗਿਆ 15 ਨਵੰਬਰ ਤੋਂ।
ਹੋ ਗਿਆ ਜੀ।
ਪਰ ਤੁੜਾਈ ਅਸੀਂ ਕਹਿੰਦੇ ਆ ਇਹਦੀ ਜਨਵਰੀ ਦੇ ਪਹਿਲੇ ਹਫਤੇ ਹੋਣੀ ਹੈ, ਜਦੋਂ ਇਹਨੇ ਪੀਲੇ ਤੋਂ ਸੰਤਰੀ ਰੰਗ ਦਾ ਬਣਨਾ ਹੈ।
ਅੱਛਾ।
ਹੁਣ ਡਾਕਟਰ ਸਾਹਿਬ ਤੁਸੀਂ ਦੇਖ ਸਕਦੇ ਆ।
ਬਿਲਕੁਲ ਜੀ, ਹਾਂ, ਮੈਂ ਤੁਹਾਡੇ ਜਿਹੜੇ ਸਾਥੀ ਸਹਿਯੋਗੀ ਨੇ ਉਹ ਜੇ ਡੈਮੋ
ਪਰਮਜੀਤ, ਫਲ ਤੋੜ ਕੇ ਦਿਖਾਈ ਇੱਕ ਮਿੰਟ, ਪਹਿਲਾਂ ਤੋੜੀ ਵੈਸੇ। ਤੇ ਇਹ ਮੈਂ ਤੁਹਾਨੂੰ ਰੰਗ ਦਿਖਾਉਣਾ ਹੈ ਕਿ ਰੰਗ ਦੀ ਬਾਬਤ ਤੁਸੀਂ ਦੇਖੋ ਕਿ ਇਹ ਸੰਤਰੀ ਰੰਗ ਦਾ ਹੁਣ ਸਾਡਾ ਕਿੰਨੂ ਬਣ ਚੁੱਕਿਆ।
ਠੀਕ ਹੈ ਜੀ।
ਤੇ ਇਹ ਹੁਣ ਪੂਰਾ ਤੋੜਨ ਦੇ ਕਾਬਲ ਹੈ, ਤੋੜਨ ਲਈ ਤਿਆਰ ਹੈ।
ਠੀਕ ਹੈ ਜੀ।
ਤੇ ਦੂਜਾ ਵਿਸ਼ਾ ਆਉਂਦਾ ਇਹਦੇ ਵਿੱਚ ਕਿ ਅਸੀਂ ਇਹਦੀ ਤੁੜਾਈ ਕਿਵੇਂ ਕਰਨੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੁੜਾਈ ਕਰਨ ਦੇ ਲਈ ਆ ਹੁਣ ਤੁਸੀਂ ਦੇਖੋ,
ਮੈਂ ਹੁਣ ਆਪਣੇ ਸਾਥੀਆਂ ਨੂੰ ਕਹਾਂਗਾ ਤੁੜਾਈ ਵੇਲੇ ਖਾਸ ਕਰਕੇ ਡਾਕਟਰ ਸਾਹਿਬ ਤੁਸੀਂ ਪਿਛਲੀ ਵਾਰ ਇਹ ਬਟਨ ਦੀ ਗੱਲ ਕੀਤੀ ਸੀਗੀ।
ਹਾਂਜੀ।
ਹੈ ਨਾ, ਉਹ ਤੁਸੀਂ ਨਾਲ ਉਹ ਫੋਕਸ ਜ਼ਰੂਰ ਕਰੋ ਜੀ। ਹਾਂਜੀ ਡਾਕਟਰ ਸਾਹਿਬ।
ਇਹ ਬਟਨ ਦੇ ਲਈ ਸਾਡੇ ਕੋਲ ਇੱਕ ਜੰਤਰ ਹੈ, ਬੜਾ 100 ਰੁਪਏ ਦੀ ਇਹ ਆ ਜਾਂਦੀ ਹੈ, ਇਹਨੂੰ ਕਿੰਨੂ ਕਲਿੱਪਰ ਕਹਿੰਦੇ ਆ। ਜਿਹੜੇ ਸੂਝਵਾਨ ਬਾਗਬਾਨ ਆ ਉਹਨਾਂ ਨੂੰ ਪਤਾ, ਪਰ ਕਈ ਵਾਰ ਘਰੇਲੂ ਜਿਹੜੇ ਪੱਧਰ ਤੇ ਲਾਇਆ ਹੁੰਦਾ ਉਹਨਾਂ ਨੂੰ ਨਹੀਂ ਪਤਾ ਹੁੰਦਾ।
ਜੀ।
ਇੱਕ ਸਾਡਾ ਸਕੇਟੀਅਰ ਹੁੰਦਾ, ਉਹ ਵੀ ਮੈਂ ਤੁਹਾਡੇ ਨਾਲ ਹੀ ਗੱਲ ਕਰ ਦਵਾਂ। ਇਹ ਦੋ ਜੰਤਰ ਆ ਸਾਡੇ। ਜਦ ਕਿੰਨੂ ਦੀ ਤੜਾਈ ਕਰਨੀ, ਆਮ ਤੌਰ ਤੇ ਲੋਕ ਸਕੇਟੀਅਰ ਨਾਲ ਕਰ ਲੈਂਦੇ ਆ ਡਾਕਟਰ ਸਾਹਿਬ, ਆਹ ਸਕੇਟੀਅਰ ਨਾਲ।
ਬਿਲਕੁਲ ਠੀਕ ਹੈ।
ਇਹ ਦੇਖ ਲਓ ਸਾਰੇ ਜਾਣੇ।
ਹਾਂਜੀ, ਹਾਂਜੀ।
ਇਹ ਸਕੇਟੀਅਰ ਟਾਹਣੀਆਂ ਕੱਟਣ ਲਈ ਜਾਂ ਹੋਰ ਫਲ ਤੋੜਨ ਲਈ ਤਾਂ ਵਧੀਆ, ਪਰ ਕਿਉਂਕਿ ਇਹਦੇ ਬਲੇਡ, ਇਹਦਾ ਬੇਸ ਮੋਟਾ ਹੁੰਦਾ, ਇਸ ਕਰਕੇ ਕਿੰਨੂ ਦੀ ਤੜਾਈ ਲਈ ਬਹੁਤਾ ਮਤਲਬ ਵਧੀਆ ਜੰਤਰ ਨਹੀਂ ਹੈਗਾ।
ਬਿਲਕੁਲ ਠੀਕ ਹੈ ਜੀ।
ਇਸੇ ਲਈ ਅਸੀਂ ਇੱਕ ਨਵਾਂ ਜੰਤਰ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤਾ, ਇਹਨੂੰ ਕਿੰਨੂ ਕਲਿੱਪਰ ਕਹਿੰਦੇ ਆ।
ਅੱਛਾ, ਠੀਕ ਹੈ ਜੀ।
ਸਾਰੇ ਜਿਹੜੀ ਬੈਲਟ ਹੈ ਕਿੰਨੂ ਗਰੋਅਰ ਦੀ ਗਲੋਬ ਦੇ ਵਿੱਚ ਇਹਦੇ ਨਾਲ ਤੜਾਈ ਹੁੰਦੀ। ਇਹਦਾ ਖਾਸ ਗੱਲ ਹੈ ਕਿ ਇਹਦੇ ਬਲੇਡ ਜਿਹੜੇ ਹੈਗੇ ਆ ਬਰੀਕ ਹੈ, ਇਹ ਕਿੰਨੂ ਦੇ ਮੋਢਿਆਂ ਦੇ ਵਿੱਚ ਤੱਕ ਚਲੇ ਜਾਂਦੇ ਆ।
ਠੀਕ ਹੈ ਜੀ।
ਤੇ ਜਦੋਂ ਅਸੀਂ ਕਿੰਨੂ ਦੀ ਤੜਾਈ ਕਰਨੀ ਹੈ ਤਾਂ ਇਹ ਜਿਹੜਾ ਕਲਿੱਪਰ ਹੈ ਇਹਦੇ ਨਾਲ ਅਸੀਂ 2 ਤੋਂ 3 mm, ਵੱਧ ਤੋਂ ਵੱਧ 4 mm ਤੱਕ ਜਿਹੜਾ ਬੜਾ ਕਿੰਨੂ ਹੋਵੇ ਉਹਦਾ ਅਸੀਂ ਇਹ ਜਿਹੜੀ ਬਰੀਕ ਜਿਹਾ ਇੱਕ ਬਟਨ ਰੱਖ ਕੇ ਇਹਦੀ ਅਸੀਂ ਤੁੜਾਈ ਕਰਨੀ ਹੈ। ਹੁਣ ਮੈਂ ਤੁਹਾਨੂੰ ਬੂਟੇ ਤੇ ਤੁੜਾਈ ਕਰਕੇ ਦਿਖਾ ਦਵਾਂ।
ਤੇ ਇੱਕ ਡਾਕਟਰ ਸਾਹਿਬ ਮੈਂ ਹੋਰ ਥੋੜਾ ਜਿਹਾ ਗੱਲ ਕਰਦਾ, ਕਿਉਂਕਿ ਜਦੋਂ ਉਸ ਬਾਰੇ ਤੁਸੀਂ ਟਿੱਪਣੀ ਕਰਿਓ। ਜੇ ਆਪਾਂ ਇਹਦੀ ਲੰਬਾਈ ਵੱਧ ਰੱਖ ਲਈ, ਉਹ ਦੂਜੇ ਜਦੋਂ ਪੈਕਿੰਗ ਵੇਲੇ ਉਹ ਸਮੱਸਿਆ ਉਹ
ਹਾਂਜੀ ਹਾਂ, ਜੇ ਅਸੀਂ ਇਹ ਤੋਂ ਵੱਧ ਰੱਖ ਲਈਏ, ਮੰਨ ਲਓ ਆਪਾਂ ਕਹੀਏ ਵੀ ਕੋਈ ਗੱਲ ਨਹੀਂ, ਡੰਡੀ ਬੜੀ ਵੀ ਹੋ ਜਾਵੇ ਕੋਈ ਗੱਲ ਨਹੀਂ, ਜਦੋਂ ਅਸੀਂ ਪੈਕਿੰਗ ਵੇਲੇ ਟਰਾਂਸਪੋਰਟੇਸ਼ਨ ਕਰਨੀ ਹੈ ਤਾਂ ਜਿਹੜੀਆਂ ਇਹਦੀਆਂ ਡੰਡੀਆਂ ਜਿਹੜੀ ਅਸੀਂ ਵੱਡੀਆਂ ਰੱਖੀਆਂ ਹੋਈਆਂ, ਪੈਕਿੰਗ ਵੇਲੇ ਉਹ ਇੱਕ ਦੂਜੇ ਦੇ ਵੱਜ ਕੇ ਗਲੀਆਂ ਕਰ ਦਿੰਦੀਆਂ ਕਿ ਜਦੋਂ ਅਸੀਂ ਟਰਾਂਸਪੋਰਟੇਸ਼ਨ ਵੇਲੇ ਜਦੋਂ ਅਸੀਂ ਖੋਲ੍ਹਦੇ ਹਾਂ ਪੈਕਿੰਗ, ਤਾਂ ਤੁਸੀਂ ਦੇਖੋਗੇ ਕਿ ਸਾਰੇ ਫਰੂਟਾਂ ਦੇ ਉੱਪਰ ਪੰਚਰ ਹੋ ਜਾਂਦੇ ਆ।
ਠੀਕ ਹੈ ਜੀ।
ਪੰਚਰ ਹੋਣ ਨਾਲ ਉਹਦੀ ਕੁਆਲਿਟੀ ਜਿਹੜੀ ਉਹ ਮਾੜੀ ਹੋ ਜਾਂਦੀ ਹੈ ਤੇ ਉਹ ਵਿਕਦਾ ਨਹੀਂ ਸਾਡਾ। ਇਸ ਕਰਕੇ ਇਹਦੇ ਨੁਕਸਾਨ ਬਹੁਤ ਹੈ, ਉਹੀ ਰੱਖਿਆ ਜਾਵੇ। ਇੱਕ ਹੋਰ ਪੈਮਾਨਾ ਇਹਦਾ, ਜਦੋਂ ਅਸੀਂ ਤੋੜ ਲਿਆ ਤਾਂ ਜਿਹੜੇ ਵੱਡੇ ਥੋੜੇ ਜਿਹੇ ਕਿੰਨੂ ਹੋ ਜਾਂਦੇ, ਖਾਸ ਕਰਕੇ ਅਬੋਹਰ ਸਾਈਡ ਤੇ, ਉਹਦੇ ਮੋਢੇ ਬੜੇ ਪ੍ਰੋਮੀਨੈਂਟ ਹੋ ਜਾਂਦੇ, ਬੜੇ ਹੋ ਜਾਂਦੇ ਆ। ਤਾਂ ਅਸੀਂ ਤੋੜਾਈ ਤੋਂ ਬਾਅਦ ਇਹ ਕਰ ਸਕਦੇ ਹਾਂ ਕਿ ਅਸੀਂ ਥੇਲੀ ਫੇਰ ਕੇ ਦੇਖੀਏ।
ਅੱਛਾ।
ਜੇ ਤਾਂ ਥੇਲੀ ਨੂੰ ਚੁਭਦਾ ਏ, ਫੇਰ ਸਮਝ ਲਓ ਵੀ ਥੋੜੀ ਜਿਹੀ ਕਟਾਈ ਵੱਧ ਹੋ ਗਈ ਉਹਦੀ, ਛੋਟਾ ਰੱਖਣਾ। ਤਾਂ ਜੇ ਸਾਡਾ ਥੇਲੀ ਨੂੰ ਮੋਢੇ ਹੀ ਲੱਗਦੇ ਆ ਸਾਡੇ ਫਰੂਟ ਦੇ, ਤਾਂ ਸਮਝ ਲਓ ਵੀ ਜਿਹੜੀ ਤੁੜਾਈ ਆ ਠੀਕ ਹੈ ਤੇ 3 ਤੋਂ 4 mm ਤੱਕ ਮੈਕਸਿਮਮ ਅਸੀਂ ਇਹ ਬਟਨ ਰੱਖ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਤੜਾਈ
ਪਲੀਜ਼, ਆਹ ਦੇਖੋ ਜੀ।
ਆਹ ਹੁਣ ਮੈਂ ਤੜਾਈ ਕਰਕੇ ਦਿਖਾਉਣਾ ਤੁਹਾਨੂੰ।
ਜੀ।
ਆਹ ਦੇਖੋ ਜੀ, ਆਹ ਫਰੂਟ ਹੈ ਸਾਡਾ, ਤੁਸੀਂ ਦੇਖ ਸਕਦੇ ਆ ਕਿ ਫਰੂਟ ਦੇ ਵਿੱਚ ਜਦੋਂ ਡਾਕਟਰ ਸਾਹਿਬ ਆਪਾਂ ਨੇ ਤੜਾਈ ਕਰਨੀ ਹੈ ਤਾਂ ਇਹਨੂੰ ਮੋਢਿਆਂ ਉੱਪਰ ਰੱਖ ਕੇ, ਇਹ ਤੁਸੀਂ ਦੇਖੋ, ਇਹਨੂੰ ਅਸੀਂ ਕਲਿੱਪ ਦੱਬਣਾ ਤੇ ਆਹ ਸਾਡਾ ਜਿਹੜਾ ਫਰੂਟ ਹੈ ਉਹ ਟੁੱਟ ਗਿਆ। ਆਹ ਤੁਸੀਂ ਦੇਖ ਸਕਦੇ ਆ ਕਿ ਇਹ ਜਮਾਂ ਤੇ ਮੋਢਿਆਂ ਦੇ ਬਰਾਬਰ ਹੀ ਹੈ, ਇਹ ਸਾਡੀ ਥੇਲੀ ਨੂੰ ਟੱਚ ਨਹੀਂ ਕਰਦਾ। ਇਸ ਤਰ੍ਹਾਂ ਦਾ ਫਰੂਟ ਜਿਹੜਾ ਪੈਕਿੰਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹਿੰਡਰੈਂਸ ਨਹੀਂ ਹੁੰਦੀ, ਕਿਸੇ ਤਰ੍ਹਾਂ ਦੀ ਇਹ ਪੰਚਰ ਨਹੀਂ ਕਰਦਾ। ਇਹ ਇੱਕ ਢੁਕਵੇਂ ਤਰ੍ਹਾਂ ਦਾ ਮਤਲਬ ਤੜਾਈ ਹੈ। ਜੇ ਅਸੀਂ ਇਹਨੂੰ ਅੱਖੋਂ ਪਰੋਖੇ ਕਰ ਦਿੰਦੇ ਆ ਤਾਂ ਸਾਨੂੰ ਬਾਗ ਤੋਂ ਜਿਹੜਾ ਕਹਿੰਦੇ ਹੁੰਦੇ ਫਾਇਦੇ ਦੀ ਬਜਾਏ ਨੁਕਸਾਨ ਸਾਨੂੰ ਟਰਾਂਸਪੋਰਟੇਸ਼ਨ 'ਚ ਉਠਾਉਣਾ ਪੈ ਸਕਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਗੱਲਬਾਤ ਕੀਤੀ।